ਲਓ ਥਾਂ ਕੁਆਲਿਟੀ ਚੈੱਕ ਕਰ ਲਓ ਵੈੜ ਦੀ, ਪੂਰੇ ਗੁੰਦਮੇ ਸਰੀਰ ਦੀ ਆ। ਆਜੋ ਬਾਈ ਨਾਲ ਨਾਲ। ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਣਾ ਜੀ।
ਅੱਛਾ ਜੀ।
ਆਪਾਂ ਬੱਚਾ ਨਵਾਂ ਹੀ ਲੈਂਦੇ ਆ ਜੀ।
ਦੂਜਾ ਸੂਆ ਸੂੰਦੀ ਹੈ ਤੇ ਸੂਣ ਦਾ ਸਮਾਂ ਕਿੰਨਾ ਬਾਕੀ ਪਿਆ ਜੀ?
15 ਕੁ ਦਿਨ ਤਾਂ ਇਹਦੇ ਪੱਕੇ ਨੇ ਜੀ।
ਅੱਛਾ, ਚੰਗੇ ਕੱਦ ਕਾਠ, ਜਿੱਡਾ ਪੰਜਾਬ ਵਾਲੀ ਜਰਸੀ ਦਾ ਕੱਦ ਕਾਠ ਹੋਣਾ ਚਾਹੀਦਾ ਹੈਗਾ, ਓਨਾ ਕੱਦ ਕਾਠ ਵਹਿੜਾਂ ਦਾ ਹੈਗਾ। ਤੇ ਜੇ ਤੁਸੀਂ ਇੱਥੇ ਆ ਕੇ ਦੇਖੋਗੇ ਤੁਹਾਨੂੰ ਵਹਿੜ ਪਸੰਦ ਆਊਗੀ। ਸੋ ਬਾਕੀ ਬੇਨਤੀ ਇਹ ਵੀ ਮੋੜ ਦਿਓ ਬਾਈ ਬਸ।
ਇਹਦਾ ਮੁੱਲ ਆਪਾਂ ਕਰਾਂਗੇ 1,33,000 ਰੁਪਿਆ। ਇਹ ਤੋਂ ਲੱਖ ਦੀ ਛੋਟ ਆ।
ਅੱਛਾ ਜੀ, ਲੱਖ ਦੀ ਛੋਟ ਹੈ, 33,000 ਜੀ ਪਿੱਛੇ।
ਲੱਖ ਦੀ ਛੋਟ ਆ। ਹਾਂ, ਮੁੱਲ 1.33 ਓ ਕਰਨਾ ਹੈ, ਛੋਟ ਲੱਖ ਰੁਪਿਆ ਕਰ ਦੇਣੀ ਆਪਾਂ ਨੇ ਚੋਂ।
ਠੀਕ ਹੈ ਜੀ।
ਇਹ ਵੀ ਇੰਪੋਰਟਡ ਜਰਸੀ ਆ, 50 062 ਦੀ ਆ ਇਹ।
ਅੱਛਾ ਜੀ,
ਇਹਦੇ ਕੰਨ 'ਚ ਟੈਗ ਵੀ ਲੱਗਿਆ ਵਾ, ਅਗਲਾ ਆਪਣਾ ਨੈਟ ਤੇ ਰਿਕਾਰਡ ਕੱਢੇ। ਸਤਿ
ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਭਰਾ ਵਾਸਤੇ ਜਿਹੜੇ ਜਰਸੀ ਨਸਲ ਨੂੰ ਜ਼ਿਆਦਾ ਪਿਆਰ ਕਰਦੇ ਆ, ਉਹਨਾਂ ਵਾਸਤੇ ਜਰਸੀ ਨਸਲ ਦੇ ਨਗੀਨੇ ਲੈ ਕੇ ਦਿਖਾਉਣੇ ਆਪਾਂ। 7 ਗਾਵਾਂ ਜਰਸੀ ਨਸਲ ਦੀਆਂ ਵਿਕਾਊ ਹੈ, ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਤਾਜ਼ਾ ਸੂਈਆਂ ਮਿਲਣਗੀਆਂ ਤੇ ਗੱਭਣ ਮਿਲਣਗੀਆਂ। ਤੇ 4 ਗਾਵਾਂ ਗੱਭ ਚ ਸੂਈਆਂ ਸਵਾਈਆਂ ਨੇਗੀਆਂ ਤੇ 3 ਗਾਵਾਂ ਤੁਹਾਨੂੰ ਗੱਭਣ ਮਿਲਣਗੀਆਂ। ਛੋਟੇ ਮੁੱਲ ਵਾਲੀ ਵੈੜ ਵੀ ਤੁਹਾਨੂੰ ਮਿਲ ਜੂਗੀ ਤੇ ਚੰਗੇ ਤੋਂ ਚੰਗੇ ਮੁੱਲ ਵਾਲੀ ਵੈੜ ਵੀ ਮਿਲੂਗੀ ਨਾ। ਸੋ ਵੀਡੀਓ 10 ਕੁ ਮਿੰਟ ਸਮਾਂ ਕੱਢ ਕੇ ਪੂਰੀ ਜ਼ਰੂਰ ਦੇਖਿਓ। ਸੋ ਜਿਹੜੇ ਵੀਰ ਨੂੰ ਪਸੰਦ ਆਈ ਜਿਹੜੀ ਵੈੜ, ਸੋ ਤਸੱਲੀ ਆਪ ਕਰਕੇ ਖਰੀਦ ਸਕਦਾ। ਸੋ ਵੀਡੀਓ ਪੂਰੀ ਦੇਖੋ, ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ। ਕਿਸੇ ਭਰਾ ਨੇ ਕੋਈ ਮੈਥੋਂ ਇਹ ਵੀਡੀਓ ਬਣਾਉਣੀ ਸੀਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501, 8360462501। ਬਾਕੀ ਬਾਈ ਨਾਲ ਗੱਲਬਾਤ ਕਰਾਉਣੇ ਆ ਵੀ ਕੀ ਕੀ ਡਿਟੇਲ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ ਬਾਈ ਜੀ, ਨਾਮ ਤੇ ਆਪਣਾ ਪ੍ਰੋਪਰ ਐਡਰੈਸ ਬੋਲ ਦਿਓ ਜੀ ਸਟਾਰਟਿੰਗ 'ਚ।
ਮੇਰਾ ਨਾਮ ਕਰਮਜੀਤ ਸਿੰਘ ਜੀ, ਛੋਟਾ ਨਾਮ ਬਿੱਟੂ ਕਹਿ ਦਿੰਦੇ ਨੇ।
ਹਾਂਜੀ ਹਾਂਜੀ ਜੀ
ਪਿੰਡ ਜੱਲਾ, ਸਰਹੰਦ ਤੋਂ ਭਾਦਸੋਂ ਰੋਡ ਤੇ, ਇਹਦੇ ਨੇੜੇ ਪਟਿਆਲਾ, ਨਾਭਾ, ਲੁਧਿਆਣਾ, ਖੰਨਾ, ਇਹ ਚਾਰੇ ਸ਼ਹਿਰਾਂ ਦੇ ਵਿੱਚ ਆਪਣਾ ਪਿੰਡ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਜੀ?
83606 55534।
ਹਾਂਜੀ, ਠੀਕ ਹੈ। ਬਾਕੀ ਤੁਹਾਨੂੰ ਨੰਬਰ ਸਕਰੀਨ ਤੇ ਵੀ ਲਾ ਦੇਣਾ ਕਿਸਾਨ ਵੀਰੋ। ਬਾਈ ਜੀ ਆਪਣੇ ਕੋਲ ਜਿਵੇਂ ਪਹਿਲੇ ਨੰਬਰ ਤੇ ਜਰਸੀ ਵੈੜ ਆ ਜੀ, ਕੀ ਡਿਟੇਲ ਹੈ ਜੀ ਇਹਦੀ?
ਇਹ ਪੰਜਾਬ ਵਾਲੀ ਜਰਸੀ ਆ ਜੀ।
ਹਾਂਜੀ
ਇਹਦੀ ਚਮਕ ਦਮਕ ਦੇਖੋ, ਚਮੜੀ ਬਰੀਕ,
ਬਿਲਕੁਲ ਜੀ। ਹਾਂਜੀ,
15 ਦਿਨ ਦੀ ਕੱਚੀ ਆ ਜੀ, ਦੂਜੇ ਸੂਏ ਸੂਣਾ।
15 ਦਿਨ ਦੀ ਕੱਚੀ ਹੈ ਤੇ ਦੂਜੇ ਸੂਏ ਸੂਣਾ ਜੀ। ਥਾਂ ਲੇਵਾ ਦੇਖ ਲਓ ਜੀ, ਚਾਰੇ ਥਾਣੇ ਟੌਪ ਕਲਾਸ ਲੱਗੇ ਹੋਏ ਨੇ ਜੀ।
ਸੀਲ ਠੰਡੀ ਜੀ, ਛੱਡ ਦੋ ਗੱਲ, ਲੱਤ ਚੱਕਦੀ ਉਹ ਨਹੀਂ ਹੈ।
ਇਧਰੋਂ ਸੁਣੋ ਜੀ, ਬਹਿਣੀ ਸਾਈਡ ਤੋਂ ਥਾਂ ਚੈੱਕ ਕਰ ਲਓ ਤੇ ਇਧਰੋਂ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਬਹਿਣੀ ਸਾਈਡ ਤੋਂ ਥਾਂ, ਕਿਉਂਕਿ ਚੰਗੇ ਮੁੱਲ ਦੀਆਂ ਗਾਵਾਂ ਨੇ, ਚੰਗੀਆਂ ਜਰਸੀ ਨਸਲ ਦੀਆਂ ਪੰਜਾਬ ਵਾਲੀਆਂ। ਤੇ ਬਾਈ ਤੋਰ ਕੇ ਦਿਖਾ ਦੇ ਨਾਲ ਦੀ ਆਪਾਂ ਨੂੰ, ਤੋਰ ਕੇ ਦਿਖਾ ਦੇਣਾ ਤੁਹਾਨੂੰ ਆਪਾਂ ਨਾਲ ਦੀ ਨਾਲ ਜੀ।
ਹਾਂ, ਇਹਨੂੰ ਤੋੜ ਦੋ।
ਲਓ ਜੀ, ਦੇਖ ਸਕਦੇ ਹੋ, ਤੋਰ ਕੇ ਤੁਹਾਨੂੰ ਪਰਲੇ ਪਾਸੇ ਲੈ ਚੱਲੋ ਬਈ। ਚੰਗੇ ਕੱਦ ਕਾਠ, ਜਿੱਡਾ ਪੰਜਾਬ ਵਾਲੀ ਜਰਸੀ ਦਾ ਕੱਦ ਕਾਠ ਹੋਣਾ ਚਾਹੀਦਾ ਹੈਗਾ, ਓਨਾ ਕੱਦ ਕਾਠ ਵਹਿੜਾਂ ਦਾ ਹੈਗਾ। ਤੇ ਜੇ ਤੁਸੀਂ ਇੱਥੇ ਆ ਕੇ ਦੇਖੋਗੇ ਤੁਹਾਨੂੰ ਵਹਿੜ ਪਸੰਦ ਆਊਗੀ। ਸੋ ਬਾਕੀ ਬੇਨਤੀ ਇਹ ਵੀ ਮੋੜ ਦਿਓ ਬਈ ਬਸ। ਬਾਕੀ ਬੇਨਤੀ ਇਹ ਵੀ ਹੁੰਦੀ ਵੀ ਆਨਲਾਈਨ ਦੇ ਚੱਕਰਾਂ 'ਚ ਨਾ ਪਿਆ ਕਰੋ। ਜਦੋਂ ਤੁਸੀਂ ਮਤਲਬ 50,000, 30,000, ਲੱਖ, 2 ਲੱਖ ਜਿੰਨਾ ਵੀ ਤੁਸੀਂ ਪਸ਼ੂ ਤੇ ਲਾਉਣਾ ਹੈ, ਤਾਂ ਜੇ 5-400 ਦਾ ਕਿਰਾਇਆ ਵੀ ਲੱਗ ਜੂ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀਗੀ। ਕਿ ਨਹੀਂ ਬਾਈ ਕਰਮਜੀਤ? ਨਹੀਂ ਹੈ ਨਹੀਂ ਕੋਈ ਬੰਦਾ ਆ ਕੇ ਦੇਖ ਲੇ ਆਨਲਾਈਨ ਦੇ ਚੱਕਰਾਂ 'ਚ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ।
ਹਾਂ ਜੀ ਹਾਂ, ਆਪਣੀ ਤਸੱਲੀ ਨਾਲ ਲੈ ਕੇ ਜਾਵੇ ਅਗਲਾ, ਆਪਣੀ ਥਣ ਪਾਸ ਕਰਕੇ।
ਹਾਂਜੀ, ਬਸ ਮੋੜ ਲਓ ਜੀ। ਸਹੀ ਗੱਲ ਆ।
ਜੇ ਕੋਈ ਦੂਰੋਂ ਆਉਂਦਾ ਤਾਂ ਰਹਿਣ ਦਾ ਪ੍ਰਬੰਧ ਆਪਣਾ ਪਰਿਵਾਰ ਆ ਇੱਥੇ, ਕੋਈ ਧੀ ਭੈਣ ਜਿਹੜਾ ਮਰਜ਼ੀ ਆਪਣੀ, ਜਿਹਨੂੰ ਘਰ ਧਾਰ ਨਹੀਂ ਕੱਢਣੀ ਆਉਂਦੀ, ਆਪਣੇ ਪਰਿਵਾਰ ਨੂੰ ਨਾਲ ਲੈ ਕੇ ਆਵੇ, ਦੋ ਡੰਗ ਚੋਕੇ ਲੈ ਕੇ ਜਾਵੇ, ਕੋਈ ਚੱਕਰ ਨਹੀਂ ਹੈ ਆਪਾਂ ਨੂੰ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਦੇਖ ਸਕਦੇ ਹੋ ਜੀ, ਇਹਦਾ ਫਿਰ ਮੁੱਲ ਬਾਈ ਆਪਾਂ?
ਇਹਦਾ ਮੁੱਲ ਅੱਜ ਤਾਂ ਹੈਗਾ ਦੇਣ ਲੈਣ 65,000 ਰੁਪਿਆ, ਸੂਈ ਤੇ ਦਵਾਂਗੇ 75,000 ਦੀ।
ਠੀਕ ਹੈ ਜੀ। ਅੱਜ ਦੀ ਘੜੀ ਜੀ ਬਿਲਕੁਲ ਜਾਇਜ਼ ਮੁੱਲ ਤੁਹਾਡਾ, ਬਹੁਤ ਸੋਹਣਾ ਮੁੱਲ ਆ ਜੀ।
ਅੱਜ 65,000 ਦੀ ਖਿਲਾਉਣੀ ਆ। ਪਤਾ ਕੀ ਗੱਲ ਆ, ਮੇਰੀ ਮਾਂ ਕਾੜਿਆਂ 'ਚ ਮੈਨੂੰ ਲੱਗਦਾ ਇੱਕ ਗਾਂ ਨਾ ਅੱਧਾ ਕਿਲੋ ਘਿਓ ਪਲਾਨ ਦੀ ਹੋਊ। ਆਹ ਦੇਖੀ ਪਤੀਲਾ ਦਿਖਾ ਦਿਓ, ਆਹ ਲੇਟੀ, ਮੈਂ ਕਹਿੰਦਾ 50 ਕਿਲੋ ਦਲੀਆ ਡੇਲੀ ਚੱਲਦਾ।
ਠੀਕ ਹੈ ਜੀ। ਹਾਂਜੀ, ਆਹ ਦੇਖ ਲਓ ਜੀ ਬਾਈ, ਧਰੀ ਬੈਠਾ ਹੈਗਾ। ਹਾਂਜੀ, ਅੱਗੇ ਜਿਵੇਂ 2 ਨੰਬਰ ਵੈੜ ਆ ਗਈ ਜੀ।
ਇਹ ਸੂਈ ਹੋਈ ਬੱਚੀ ਆ ਜੀ, ਦੋ ਦੰਦ ਆ ਜੀ।
ਅੱਛਾ ਜੀ, ਇਹ ਸੂਈ ਵੀ ਹੈਗੀ, ਦੰਦੋਂ ਦੋ ਦੰਦਾ, ਪਹਿਲਾ ਸੂਆ ਸੂਈ ਹੈ ਨਾ।
ਹਾਂਜੀ, ਆ ਬੈਠਾ ਜੀ।
ਬੱਚਾ ਦਾ ਆਹ ਵਾਲਾ ਜੀ ਬੱਚਾ।
ਹਾਂਜੀ, ਇਹ 28 ਤਰੀਕ ਦੀ ਸ਼ਾਮ ਦੀ ਸੂਈ, 29 ਦੀ ਉਹ ਮੰਨੋ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ? 28 ਨੂੰ ਮੰਨ ਲਓ, ਚਲੋ ਜਾਂ 28 ਤਰੀਕ ਨੂੰ ਸ਼ਾਮ ਨੂੰ ਸੂਈ ਆ, ਤੇ ਅੱਜ ਆਪਾਂ 2 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, 3 ਨੂੰ ਇਹ ਅਪਲੋਡ ਹੋਣੀ ਵੀਡੀਓ।
ਹਾਂ, 28 ਦੀ ਮੰਨੋ।
ਤੇ ਉਹ ਸਾਰਾ ਹੈ ਦਰਮਿਆਨੇ ਕੱਦ ਕਾਠ ਵਾਲੀ, ਸੋਹਣੀ ਬੜੀ ਹੈ ਨਾ ਬਾਈ ਬੱਚੀ।
ਜਰਸੀਆਂ ਜਿੱਡਾ ਕੱਦ ਹੈ ਜੀ,
ਮੋੜ ਲੈ ਲਓ ਜੀ, ਚੈੱਕ ਕਰ ਸਕਦੇ ਹੋ, ਸੋਹਣੇ ਸੁਨੱਖੇ ਪ੍ਰਿੰਟ ਦੇ ਵਿੱਚ। ਅੱਛਾ ਜੀ।
ਪਰ ਜਿਵੇਂ ਚੱਲੀ ਆ ਦੁੱਧ ਨੂੰ ਔਰ ਖਾਣ ਪੀਣ ਨੂੰ, ਇਹਨੂੰ ਕੋਈ 16 17 ਕੋਈ ਜ਼ਿਆਦਾ ਨਹੀਂ ਹੈ, 20 ਤਾਂ ਨਹੀਂ ਆਪਾਂ ਕਹਿੰਦੇ।
ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ, ਚਲੋ ਤਾਂ।
ਉਹ ਇੱਕ ਹੋਰ ਆ,
ਹਾਂਜੀ
ਇਹ ਜਿਹੜਾ ਦੁੱਧ ਆ ਇਹ ਕੱਚਾ ਨਹੀਂ ਹੈ, ਪੱਕਾ ਦੁੱਧ ਆ ਇਹ।
ਹਾਂਜੀ, ਠੀਕ ਹੈ ਜੀ।
ਕੱਚੇ ਦੁੱਧ ਔਰ ਪੱਕੇ ਦੁੱਧ ਦਾ ਹੀ ਬਹੁਤ ਫਰਕ ਹੁੰਦਾ।
ਅੱਛਾ ਜੀ।
ਆਪਾਂ ਦੁੱਧ ਪਿਲਾ ਕੇ ਦੁੱਧ ਨਹੀਂ ਤਿਆਰ ਕਰਦੇ, ਸੁੱਕਾ ਦਾਣਾ, ਲੇਟੀ ਲੂਟੀ, ਦਲੀਆ, ਆਮ ਨਾਰਮਲ ਖੁਰਾਕ ਤੇ ਦੁੱਧ ਆ ਇਹ।
ਹਾਂਜੀ, ਠੀਕ ਹੈ, ਠੀਕ ਹੈ
ਨਹੀਂ ਆਮ ਅੱਜ ਕੱਲ ਕੀ ਆ, ਮੈਨੂੰ ਬਹੁਤ ਫੋਨ ਆਉਂਦਾ ਨਹੀਂ ਸਾਡੇ ਨਾਲ ਠੱਗੀ ਹੋ ਗਈ ਫਲਾਣਾ, ਉੱਥੇ ਅਸੀਂ 20 ਕਿਲੋ ਚੋਕ ਲਿਆ ਤੇ 10 ਰਹਿ ਗਿਆ।
ਹਾਂਜੀ,
ਦੇਖੋ ਮੈਂ ਵੀਰਾਂ ਨੂੰ ਵੀ ਕਹਿੰਦਾ, ਆਪਣੇ ਵਪਾਰੀ ਭਾਈਚਾਰਿਆਂ ਨੂੰ ਵੀ, ਦੇਖੋ ਬਦਨਾਮੀ ਸਾਰਿਆਂ ਦੀ ਹੈ ਇਹ ਚ, ਕਿਉਂਕਿ ਇੱਕੋ ਰੱਸੇ ਪਰ ਸਾਰੇ ਲੋਕ ਲਪੇਟ ਲੈਂਦੇ ਨੇ, ਚੰਗੇ ਮਾੜੇ ਦੀ ਗੜਬੜ ਹੋ ਜਾਂਦੀ ਆ।
ਸਾਰਿਆਂ ਦੀ ਹੁੰਦੀ ਜੀ, ਇੱਕ ਮਾੜਾ ਹੁੰਦਾ ਜੀ। ਸਹੀ ਗੱਲ ਆ, ਸਹੀ। ਇਹ 2 ਨੰਬਰ ਦਾ ਫਿਰ ਜੀ ਆਪਣਾ ਮੁੱਲ
ਇਹ 55 ਦੀ ਦੇ ਦਾਂਗੇ ਜੀ।
55,000 ਰੁਪਏ।
ਹਾਂ,
ਅੱਗੇ ਬਾਈ ਜਿਵੇਂ 3 ਨੰਬਰ ਬੈਠ ਆ ਗਈ।
ਇਹ ਪਰਸੋਂ ਸੂਈ ਹੋਈ ਆ ਜੀ, ਆਹ ਬੱਚਾ ਖੜਾ ਇਹਦਾ।
ਅੱਛਾ ਜੀ, ਇਹਦਾ ਆਹ ਬੱਚਾ ਹੈਗਾ ਜੀ।
ਹਾਂ ਜੀ,
ਠੀਕ ਹੈ ਜੀ। ਤੇ ਦੁੱਧ
ਇਸ ਟਾਈਮ ਜੀ 8 ਕਿਲੋ ਪੱਕੀ ਬੌਲੀ ਕੰਡੇ ਵਾਲੀ ਆ, ਕੋਈ ਝੱਗ ਵਾਲੀ ਨਹੀਂ ਹੈ, ਕੰਡੇ ਧਰ ਕੇ ਦੇਵਾਂਗੇ ਜੀ।
8 ਕਿਲੋ ਦੋਨਾਂ ਟਾਈਮਾਂ ਦਾ, 13, 12, 14 ਕਿਲੋ ਤੋਂ ਕੱਢ ਦੂ ਆਰਾਮ ਨਾਲ ਹੀ, ਔਖੇ
ਬਈ ਦੇਖੋ ਅਗਲੇ ਦੀ ਸੇਵਾ 15 ਵੀ ਕੱਢ ਸਕਦੇ ਨੇ, 13 ਤਾਂ ਨੇ ਦੇਣਾ ਹੀ ਦੇਣਾ।
13 14 ਨਾਰਮਲ ਹੀ ਦੇ ਦਿਓ, ਇੰਨੇ ਕੁ ਗਾਂ ਹੈਗੀ ਹੈ।
ਹਾਂ, 13 ਦੁੱਧ ਵੀ ਇਹਦਾ ਨਾ ਮੱਝਾਂ ਵਰਗਾ ਚਿੱਟਾ, ਅੱਜ ਇਹਦੇ ਪੀਲਾ ਪਾ ਐਡਾ ਨਹੀਂ ਹੈ, ਮੈਂ ਅੱਜ ਦੇਖਿਆ ਸੀ, ਪਿਓਰ ਚਿੱਟਾ ਦੁੱਧ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੇ ਇਹ ਫਿਰ ਆਪਾਂ ਕਿੰਨੇ ਦੇ ਦਾਂਗੇ ਬਾੜੀ ਜੀ ਆਪਾਂ?
ਇਹ 2 ਘੱਟ 50 ਦੀ ਦੇ ਦਾਂਗੇ।
2 ਘੱਟ 50 ਦੀ ਦੇ ਦਾਂਗੇ।
ਹਾਂ,
ਠੀਕ ਹੈ ਜੀ, ਜਾਇਜ਼ ਮੁੱਲ ਆ ਬਾਈ ਦੇ, ਕੋਈ ਬਾਹਲੇ ਨਹੀਂ ਹੈ ਵੀ 70,000 ਮੰਗ ਲਿਆ, ਲੱਖ ਮੰਗ ਲਿਆ।
ਉਹ ਯਾਰ ਉਹੀ ਮੰਗੀ ਜਾਓ ਚੱਕੀ ਜਾਓ ਰੇਟ, ਕੀ ਫਾਇਦਾ।
ਹਾਂ,
ਇਹ ਵੀ ਇੰਪੋਰਟਡ ਜਰਸੀ ਆ, 50 062 ਦੀ ਆ ਇਹ, ਇਹਦੇ ਕੰਨ 'ਚ ਟੈਗ ਵੀ ਲੱਗਿਆ ਵਾ, ਅਗਲਾ ਆਪਣਾ ਨੈਟ ਤੇ ਰਿਕਾਰਡ ਕੱਢੇ।
ਅੱਛਾ ਜੀ। ਅੱਛਾ ਜੀ। ਹਾਂਜੀ, ਅੱਛਾ ਜੀ।
ਇਹਦੀ ਫੇਸ ਕੁਆਲਿਟੀ ਇੱਧਰ ਆ ਕੇ ਦਿਖਾ ਦਿਓ ਤੁਸੀਂ।
ਹਾਂ, ਦਿਖਾਓ ਜੀ, ਇਧਰ ਮੂਹਰੇ ਤੋਂ ਕਰ ਬੋਝ ਕੇ ਜੀ ਕਰ ਦਿਓ ਜੀ।
ਜਾਂ ਬਾਹਰ ਕੱਢ ਤੋਰ ਕੇ ਦਿਖਾ ਦੇਣਾ ਬਾਈ।
ਆ ਲਓ, ਆਪਾਂ ਇਹਨੂੰ ਤੋੜ ਕੇ ਦਿਖਾ ਦਿਓ।
ਤੋਰ ਕੇ ਦਿਖਾ ਦਿਓ, ਬਾਹਰ ਹੀ ਕੱਢ ਲਓ ਸਮਾਰ ਕੇ ਬਾਈ।
ਹਾਂ,
ਕਿਹੜਾ ਸੂਆ ਸੂੰਦੀ ਬਾਈ ਇਹ?
ਇਹ ਦੂਜਾ ਜੀ ਬੱਚਾ ਜੀ, ਇਹ ਤਾਂ ਜਮਾ ਹੀ।
ਦੂਜਾ ਸੂਆ ਸੂੰਦੀ ਹੈ ਹਜੇ, ਤੇ ਸੂਣ ਦਾ ਕਿੰਨਾ ਟਾਈਮ ਬਾਕੀ ਪਿਆਗਾ?
ਮੈਂ ਤਾਂ ਕਹਿੰਦਾ ਜੀ 20 ਦਿਨ ਕੱਢ ਜਵੇ, ਪਰ 15 ਤਰੀਕ ਆ। ਮੈਂ ਕਹਿੰਦਾ ਜਿੰਨੀ ਕੱਢੂਗੀ ਉਨੀ ਬਣੂਗੀ।
ਹਾਂ ਜੀ, ਲਓ ਜੀ, ਚੈੱਕ ਕਰ ਲਓ ਥਾਂ ਥੂੰ ਦੀ ਕੁਆਲਿਟੀ। ਕਿੰਨੇ ਦਿਨ ਕਿਹਾ ਸੂਣ ਦੇ?
15 ਦਿਨ ਤਾਂ ਪੱਕੇ ਨੇ ਜੀ, ਜੇ ਕਿਤੇ 20 ਕੱਢ ਗਈ ਖਬਰਾਂ ਕਿੱਥੇ ਜਾ ਕੇ ਸੂਣਾ ਜੀ ਇਹਨੇ, ਫਿਰ ਬੈਠਣਾ ਔਖਾ ਹੋ ਜਾਣਾ।
ਅੱਛਾ ਜੀ, ਕਾਡੀ ਦਾ ਵੀ ਢਿੱਲ ਢੁੱਲ ਬਹੁਤ ਪਈ ਹੈ ਤਾਂ ਫਿਰ ਉਸ ਦਾ ਬਾਣੀ ਬਹੁਤ ਹੋਊ ਬਈ ਇਹ।
ਰੋਕ ਲਾ, ਕੋਲ ਖੜ ਕੇ ਫੇਸ ਕੁਆਲਿਟੀ ਵਗੈਰਾ ਦਿਖਾ ਦਿਓ ਜੀ।
ਲੈ ਐ ਮੋੜ ਲਓ, ਘੁਮਾ ਕੇ ਵੀ, ਘੁਮਾ ਕੇ ਮੋੜ ਲਓ।
ਸਾਈਡ
ਲਓ ਦੇਖ ਸਕਦੇ ਜੀ, ਚੰਗੀ ਵੈੜ ਆ ਜੀ, ਪ੍ਰਿੰਟ ਪੁੰਟ ਵੈੜ ਦਾ। ਮੋੜ ਲਓ ਬਈ ਇਥੋਂ। ਕੰਨ ਕੁੰਨ ਵੀ ਚੰਗਾ, ਥਾਣ ਥੂਣ ਬਹੁਤ ਚੰਗੇ ਲੱਗਿਆ ਵੈੜ ਨੂੰ। ਲਓ ਜੀ, 50 0 62 ਦੀ।
62 ਦੀ ਬੱਚੀ ਆ ਜੀ ਇਹ।
ਲਓ ਜੀ, ਇੱਥੋਂ ਚੈੱਕ ਕਰ ਲਓ ਵੀ 50 0 62 ਦੀ ਇਹ ਕਿੰਨੇ ਦੀ ਹੈ ਨਾ। ਬਾਕੀ ਬਾਈ ਕਹਿੰਦਾ ਕੰਨ 'ਚ ਦੋਨੇ ਟੈਗ ਪਏ ਹੋਏ ਨੇਗੇ, ਦੇਖ ਸਕਦੇ ਹੋ।
ਇਹਦਾ ਫੁੱਲ ਰਿਕਾਰਡ ਹੈ ਸਾਰਾ ਕੁਝ, ਟੈਗ 'ਚ ਪਤਾ ਲੱਗ ਜੂ, ਅਗਲੇ ਨੈਟ ਤੋਂ ਕੱਢ ਲਵੇ।
ਠੀਕ ਆ ਜੀ, ਲੈ ਚੱਲੋ ਬਾਈ।
ਇਹਦਾ ਸ਼ੋਅ ਕੁਆਲਿਟੀ ਵਾਲੇ ਜਿਹੜੇ ਮਤਲਬ ਜਿਹਨੂੰ ਪਤਾ ਹੈ ਜੀ।
ਹਾਂ ਜੀ, ਚੰਗੀ ਵੈੜ ਆ ਨਾ ਬਾਈ।
ਹਾਂ, ਇਹਦਾ ਤਾਂ ਜੀ ਚਮਕ ਦੇਖੋ ਪਿੰਡੇ ਤੇ ਹੈ ਜੀ।
ਕਿੰਨੇ ਕੁ ਦੁੱਧ ਵਾਲੀ ਹੈ? ਦੁੱਧ ਕਿੰਨੇ ਵਾਲੀ ਹੈ?
ਦੁੱਧ ਤਾਂ ਕਰਮਾਂ ਵਾਲੀ ਖਬਰਾਂ ਕਿੰਨਾ ਕੱਢ ਜੀ, 30 ਤਾਂ ਇਹਨੇ ਦੇਣਾ ਹੀ ਦੇਣਾ।
ਅੱਛਾ ਜੀ, ਠੀਕ ਹੈ, ਠੀਕ ਹੈ। ਲਿਆਓ ਮੋੜ ਲਿਓ ਬਾਈ।
ਇਹਦਾ ਕਿਸੇ
ਇਹਦਾ ਫਿਰ ਮੁੱਲ ਕਿੰਨਾ ਕਰਾਂਗੇ ਆਪਾਂ?
ਵੀਰੇ ਦਾ ਮੁੱਲ ਫੋਨ ਤੇ ਕਰਾਂਗੇ।
ਅੱਛਾ ਜੀ, ਇਹਦਾ ਮੁੱਲ ਫੋਨ ਤੇ ਹੋ ਜਾਊਗਾ, ਕਿਉਂਕਿ ਜਿਹੜਾ ਭਰਾ ਦੇਖੋ ਸਮਝ ਰੱਖਦਾ ਹੈ।
ਹਾਂ, ਕਿਉਂਕਿ ਪਤਾ ਕੀ ਗੱਲ ਆ, ਇਹ ਗਾਵਾਂ ਨੂੰ ਕਈ ਵਾਰ ਕੋਈ ਵੇਚਣ ਬੂਚਣ ਵਾਲਾ ਲੈ ਜਾਂਦਾ ਹੁੰਦਾ ਯਾਰ, ਫਿਰ ਉਹ ਅਗਲਾ ਕਹਿੰਦਾ ਯਾਰ ਤੁਸੀਂ ਐਂ ਦੱਸਤਾ, ਫਿਰ ਔਖਾ ਹੋ ਜਾਂਦਾ ਅਗਲੇ ਨੇ ਵੀ ਗਾਂ ਦੇਖੋ ਰੋਟੀ ਨੂੰ ਹਰੇਕ ਫਿਰਦਾ।
ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ। ਲਓ ਦੇਖ ਸਕਦੇ ਹੋ ਜੀ, ਚੰਗੀ ਵੈੜਾ ਕੁੱਲ ਮਿਲਾ ਕੇ ਜੀ। ਅੱਗੇ ਆਹ ਮੈਂ ਤੋਹਫਾ ਹੀ ਖੜਾ ਬਾਈ, ਆ ਤਾਂ ਵੈੜਾ ਤੇਰਾ।
ਮੈਂ ਜੀ ਆਪਾਂ ਲੈਣੇ ਨਗੀਨੇ ਆ,
ਕੀ ਗੱਲਬਾਤ ਬਾਈ, ਰਿਕਾਰਡ ਕੀ ਇਹਦਾ?
ਇਹ ਤੁਹਾਡੇ ਸਾਹਮਣੇ ਆ, ਹੁਣ ਦੇਖ ਲਓ ਇਹਦਾ ਕੀ ਰਿਕਾਰਡ ਦੱਸਾਂ ਮੈਂ, ਦੇਖ ਲਓ ਹੁਣ ਤੁਹਾਡੇ ਸਾਹਮਣੇ ਹੀ ਆ।
ਸੂਆ ਸਾ ਕਿਵੇਂ ਹੈ? ਚੰਗੀ ਬਹੁਤ ਆ। ਠੀਕ ਹੈ, ਠੀਕ ਹੈ। ਤੇ ਨਾਲ ਤੁਹਾਨੂੰ ਤੋਰ ਕੇ ਦਿਖਾਉਣਾ, ਨਾਲ ਦੀ ਨਾਲ ਡਿਟੇਲ ਆਪਾਂ ਸਾਂਝੀ ਕਰਦੇ ਹਾਂ।
ਇਹਦਾ ਜੀ ਜਿਹਨੂੰ ਇਹਨਾਂ ਦਾ ਪਤਾ ਹੈ ਉਹਨਾਂ ਨੂੰ ਪਤਾ ਹੈ।
ਹਾਂਜੀ, ਦੇਖੋ ਜਿਹਨੂੰ ਸਮਝ ਹੈ ਪਸ਼ੂਆਂ ਦੀ ਤੇ ਖਾਸ ਕਰਕੇ ਜਰਸੀ ਨਸਲ ਦੀ।
ਹਾਂ, ਐਵੇਂ ਆਪਾਂ ਇਹਦੀਆਂ ਸਿਫਤਾਂ ਕਰੀ ਜਾਈਏ, ਸਭ ਨੂੰ ਸਭ ਪਤਾ ਹੈ।
ਹਾਂਜੀ, ਲਓ ਤੁਹਾਨੂੰ ਬਾਹਰ ਕੱਢ ਕੇ ਦਿਖਾਉਣਾ ਜੀ, 2 ਮਿੰਟ ਤੁਹਾਨੂੰ ਸਮਾਂ ਲਓ, ਤੁਹਾਨੂੰ ਬਾਹਰ ਕੱਢ ਕੇ ਫੇਰ ਬਾਈ ਨਾਲ ਜਿਹੜੀ ਜਾਣਕਾਰੀ ਉਹ ਸਾਂਝੀ ਕਰਨਾ। ਲਓ ਥਾਂ ਕੁਆਲਿਟੀ ਚੈੱਕ ਕਰ ਲਓ ਵੈੜ ਦੀ, ਪੂਰੇ ਗੁੰਦਮੇ ਸਰੀਰ ਦੀ ਆ। ਆਜੋ ਬਾਈ ਨਾਲ ਨਾਲ। ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੁਣਿਆ ਜੀ, ਆਪਾਂ ਬੱਚੇ ਨਵਾਂ ਹੀ ਲੈਂਦੇ ਆ ਜੀ।
ਅੱਛਾ ਜੀ, ਦੂਜਾ ਸੂਆ ਸੂੰਦੀ ਹੈ ਤੇ ਸੂਣ ਦਾ ਸਮਾਂ ਕਿੰਨਾ ਬਾਕੀ ਪਿਆ ਜੀ?
15 ਦਿਨ ਤਾਂ ਇਹਦੇ ਪੱਕੇ ਨੇ ਜੀ।
ਅੱਛਾ ਜੀ,
ਹਾਲ ਤਾਂ ਅੱਜ ਇੱਥੇ ਵੀ ਨਹੀਂ ਖਾਂਦੀ ਪੀਂਦੀ, ਪੂਰਾ ਪੁੜਾ ਨਹੀਂ ਕੋਈ ਭੰਨਿਆ ਜੀ ਬੜਾ ਲਾਇਆ ਵਾ, ਜਿਹੜਾ ਕੋਈ ਮਰਜ਼ੀ ਪਾ ਦਈਏ, ਸਰੋਂ ਦੀ ਖਲ ਵੀ ਐ ਸਾਰੀ ਖਾਂਦੀ ਆ।
ਠੀਕ ਆ, ਠੀਕ ਆ ਜੀ। ਹਾਂਜੀ, ਜਿਹੜੇ ਸਾਡਾ 15 ਦਿਨ ਬਾਕੀ ਹੋਏ ਵੀ ਫਿਰ ਦੋ ਦਿਨ ਪਾਣੀ ਬਹੁਤ
ਬਾਈ ਬੈਠਣਾ ਔਖਾ ਹੋਣਾ ਤਾਂ ਰੇਤੇ ਜਿੱਥੇ ਰੇਤਾ ਵਿਛਾਇਆ ਉਹ ਰੇਤੇ ਪਾਵਾਂਗੇ ਇਹਨੂੰ ਤਾਂ।
ਹੈ ਤਾਂ ਐ ਗੋਲ ਮਟੋਲ ਪਈ ਹੈ ਨਾ।
ਉਹ ਵੀਰ ਪਾਲੀ ਵੀ ਕਿਸੇ ਮੇਰੇ ਵਰਗੇ ਸ਼ੌਂਕੀ ਨੇ ਆ।
ਇਹ ਤਾਂ ਐ ਲਾਇਆ ਜਿਵੇਂ ਕਿਸੇ ਕੋਲ ਇੱਕ ਗਾਂ ਹੁੰਦੀ ਤਾਂ ਸਾਰਾ ਜੋ ਰੇਤੀ ਲਾਇਆ ਹੁੰਦਾ।
ਨਹੀਂ ਫਾਰਮ ਸੀਗਾ, ਫਾਰਮ ਆ ਇਹ ਤਿੰਨੇ ਗਾਵਾਂ ਇੱਕੋ ਹਰ ਇੱਕ ਬੱਚੀ ਆ, ਉਧਰ ਤੁਹਾਨੂੰ ਦਿਖਾਉਂਗਾ ਨਗੀਨਾ ਹੀ ਆ ਉਹ ਵੀ ਇੱਕੋ ਫਾਰਮ ਚ ਆਈਆਂ ਹੋਈਆਂ ਨੇ।
ਅੱਛਾ ਜੀ, ਹਾਂ ਠੀਕ ਹੈ ਜੀ। ਹਾਂਜੀ, ਕਿੰਨੇ ਕੁ ਦੁੱਧ ਵਾਲੀ ਹੈ ਜੀ?
ਇਹ ਵੀਰੇ 30 ਕਿਲੋ ਦਾ ਇਹਨੂੰ ਆਰਾਮ ਨਾਲੇ ਪਾਊਗੀ, 25 28 ਦਾ ਪਲੂਣ ਦਾ ਪਾਇਆ ਹੋਇਆ।
ਠੀਕ ਹੈ ਜੀ, ਠੀਕ ਹੈ ਜੀ।
ਦੇਖੋ ਇਹਨਾਂ ਦੀ ਫੈਟ ਬੜੀ ਆਉਂਦੀ ਆ।
ਚੰਗੇ ਪ੍ਰਿੰਟ, ਚੰਗੀ ਬਰੀਡ ਦੀ ਵੈੜ ਆ ਨਾ। ਇਹਦਾ ਮੁੱਲ ਫਿਰ ਆਪਾਂ ਇਹਦਾ ਫੋਨ ਤੇ ਕਰ ਦਿਆਂਗੇ।
ਇਹ ਤਾਂ ਇਹਦਾ ਵੀ ਫੋਨ ਤੇ ਹੀ ਕਰਾਂਗੇ ਵੀਰੇ। ਹਾਂ, ਇੱਕ ਤੋਹਫਾ ਖੜਾ ਆਪਣੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਭਲਾ ਛੋਟੇ ਮੁੱਲ ਵਾਲਾ ਤੋਹਫਾ ਦਿਖਾ ਦਈਏ ਭਲਾ ਜੀ ਆਪਾਂ ਇਧਰੋਂ ਆਹ ਦਿਖਾ ਦਿਓ।
ਹਾਂ, ਆ ਛੱਡ ਪੁੱਤ ਓਏ।
ਇਹ ਹੈਗੀ ਜੀ ਜਿਵੇਂ ਛੋਟੀ ਹਿਮਾਚਲ ਵਾਲੀ ਜਰਸੀ ਆਪਾਂ ਕਹਿ ਦਿੰਦੇ ਹੈਗੇ।
ਇਹ ਮੂੰਹ ਇਹਨੂੰ ਪੰਜਾਬ ਵਾਲੀ ਜਰਸੀ ਵਾਲਾ ਲੱਗਿਆ ਵਾ। ਇਹਦਾ ਮੂੰਹ ਦਿਖਾਓ ਪਹਿਲਾਂ ਦਾ।
ਮੂੰਹ ਉਹ ਲੱਗਿਆ ਵਾ। ਲਓ ਜੀ, ਇੱਥੋਂ ਚੈੱਕ ਕਰ ਲਓ, ਮੂੰਹ ਦਾ ਪੰਜਾਬ ਵਾਲੀ ਜਰਸੀ ਦਾ ਹੈ।
ਆਹ ਦੇਖੋ, ਮੂੰਹ ਇਹਦਾ ਪੰਜਾਬ ਵਾਲੀ ਜਰਸੀ ਵਾਲਾ ਹੈ, ਹਨਾ?
ਇਹਦੇ ਸਰੀਰ ਆ ਕੇ ਦੇਖੂ ਬੰਦਾ।
ਅੱਛਾ, ਸਰੀਰ ਛੋਟਾ ਹੈ, ਲੇਵਾ ਭਾਂਡਾ ਜਿੰਨੀ ਹੈਗੀ ਓਨੀ ਉਹ ਸੁਨੱਖੀ ਆ।
ਹਾਂਜੀ, ਉਹਨੇ ਸੁਨੱਖੀ ਹੈ ਨਾ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਪਰਸੋਂ ਸੂਈ ਆ।
ਅੱਛਾ ਜੀ, 30 ਤਰੀਕ ਨੂੰ, ਅੱਜ 2 ਹੋ ਗਈ।
ਹਾਂ, 30 ਨੂੰ। ਅੱਜ 2 ਹੋ।
ਠੀਕ ਹੈ ਜੀ। ਤੇ ਇਸ ਟਾਈਮ ਜਿਹੜਾ ਬੌਲਾ ਕੱਲੇ ਦੁੱਧ ਕਰੇ, ਇਹ ਕਿੰਨਾ ਤਿਆਰ ਹੈਗਾ?
ਕੱਲ ਤਾਂ ਹੈਗਾ ਸੀ, ਰਾਤ ਨੂੰ ਮੰਮੀ ਨੂੰ ਪੁੱਛਿਆ ਸੀ 4 ਕਿਲੋ, ਅੱਜ ਸਵੇਰੇ ਵੀ 4 ਕਿਲੋ, 8 ਕਿਲੋ ਮੰਨੋ।
ਹਾਂਜੀ, ਦੋਨਾਂ ਟਾਈਮਾਂ ਦਾ।
ਹਾਂਜੀ, ਇਹ 10 ਬਾਈ 12 13 ਤੋਂ ਨਹੀਂ ਇਹਨੇ ਦਬਣਾ ਹੈ।
ਜਿਵੇਂ ਛੋਟੀ ਜੀ ਹੈ ਨਾ। ਅੱਛਾ ਜੀ, ਹਾਂ,
ਜਿੰਨਾ ਭਾਂਡਾ ਨਾ ਸਾਰਾ ਹੀ ਮਰ ਜਾਣੀ, ਭਰ ਕੇ ਖੜ ਜਾਂਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਇਹਦਾ ਮੁੱਲ ਤਾਂ ਜ਼ਿਆਦਾ ਵੱਡਾ ਹੈ।
ਤੇ ਇਹਦਾ ਮੁੱਲ ਫਿਰ ਕਰ ਦੋ। ਅੱਛਾ ਜੀ, ਫਾਰਮ ਵਾਲਾ ਮੁੱਲ ਹੈ।
ਇਹ ਉਹ ਲੋਕਾਂ ਨੂੰ ਨਾ ਹਾਸਾ ਠੱਠਾ ਵੀ ਜ਼ਰੂਰੀ ਆ ਯਾਰ, ਹਨਾ? ਕੋਈ ਟੈਨਸ਼ਨ ਚ ਹੁੰਦਾ ਤੇ ਇਹਦੀ ਟੈਨਸ਼ਨ ਉਤਰ ਜਾਂਦੀ ਆ, ਹਨਾ?
ਸਹੀ ਗੱਲ ਹੈ ਜੀ। ਚੱਲ ਹੱਸ ਕੇ ਟਾਈ ਉਤਰ ਜਾਂਦੀ ਬੰਦੇ ਦੀ। ਸਹੀ ਗੱਲ ਹੈ ਜੀ।
ਇਹਦਾ ਮੁੱਲ ਆਪਾਂ ਕਰਾਂਗੇ 1,33,000 ਰੁਪਿਆ। ਇਹ ਤੋਂ ਲੱਖ ਦੀ ਛੋਟ ਆ,
ਅੱਛਾ ਜੀ, ਲੱਖ ਦੀ ਛੋਟ ਹੈ, 33,000 ਰੁਪਏ ਜੀ ਪਿੱਛੇ।
ਲੱਖ ਦੀ ਛੋਟ ਆ। ਹਾਂ, ਮੁੱਲ 1.33 ਉਹ ਕਰਨਾ ਹੈ, ਛੋਟ ਲੱਖ ਰੁਪਿਆ ਕਰ ਦੇਣੀ ਆਪਾਂ ਨੇ ਚੋਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਦੇਖ ਲਓ ਜੀ, 1,33,000 ਮੁੱਲ ਹੈ।
ਹਾਂ ਬਈ ਗਰੀਬ ਦਾ ਬੱਚਾ ਦੁੱਧ ਪੀ ਲੂਗਾ ਹੈ, ਕਿਸੇ ਦੇ ਘਰ ਗਰੀਬ ਦੇ ਦੁੱਧ ਆ ਜੂ।
ਸਹੀ ਗੱਲ ਹੈ ਜੀ, ਸਹੀ ਗੱਲ ਆ। ਹਾਂਜੀ
ਪਰ ਮੈਂ ਇੱਕ ਬੇਨਤੀ ਕਰਦਾ ਯਾਰ, ਜਿਹੜੇ ਰੱਜਦੇ ਖਾਂਦੇ ਬੰਦੇ ਨੇ ਨਾ, ਉਹ ਨਾ ਛੋਟੀਆਂ ਗਾਵਾਂ ਮੰਗਿਆ ਕਰੋ।
ਹਾਂਜੀ,
ਜਿਹੜਾ ਯਾਰ ਅਸੀਂ ਥੋੜੇ ਗਰੀਬ ਬੰਦਿਆਂ ਵਾਸਤੇ ਲੈ ਕੇ ਆਉਂਦੇ ਆ ਵੀ ਚੱਲ ਕਿਸੇ ਦਾ ਡੰਗਾ ਸਰ ਜੂ।
ਠੀਕ, ਠੀਕ ਹੈ ਜੀ।
ਉਹ ਪਤੰਦਰ ਚੱਕ ਕੇ ਬੜੀਆਂ ਬੜੀਆਂ ਕਾਰਾਂ ਵਾਲੇ ਰਹੇ ਨੇ ਜੀ।
ਉਹ ਵੀ ਛੋਟਾ ਲੈ ਜਾਂਦੇ ਹੈਗੇ।
ਹੋਰ ਯਾਰ, ਉਹ ਮੈਨੂੰ ਥੋੜਾ ਜਿਹਾ ਤਕਲੀਫ ਜੀ ਲੱਗਦੀ ਆ। ਮੈਂ ਕਹਿੰਦਾ ਯਾਰ ਤੁਸੀਂ ਤਾਂ ਦੇਣ ਜੋਗੇ ਹੋ, ਤੁਸੀਂ ਤਾਂ 50 55 60 ਖਰਚ ਲਿਆ ਕਰੋ।
ਹਾਂਜੀ ਹਾਂਜੀ। ਤੇ ਅੱਜ ਭਾਵੁਕ ਜੇ ਕਿਵੇਂ ਲੱਗਦੇ ਸੀ?
ਤੇ
ਪਹਿਲਾਂ ਵੀਡੀਓ ਬਣਾਈ, ਪਹਿਲਾਂ ਚੁੱਪ ਜੇ ਸੀ ਜਾਂ ਹੁਣ ਹੱਸੇ ਤੁਸੀਂ ਲਾਸਟ ਤੇ ਜਾ ਕੇ ਨਾ?
ਹੈ
ਮੈਂ ਪਹਿਲਾਂ ਜਦੋਂ ਵੀਡੀਓ ਬਣਾਈ ਆਪਾਂ ਚੁੱਪ ਜੇ ਸੀ, ਹੁਣ ਹੱਸਿਓ।
ਹਾਂ,
ਪਹਿਲਾਂ ਕੀ ਗੱਲ ਸੀ, ਭਾਵੁਕ ਜੇ ਕਿਵੇਂ ਸੀਗੇ?
ਉਹ ਭਾਵੁਕ ਦਾ ਵੀਰ ਪਤਾ ਕੀ ਆ, ਇੱਕ ਸੁਨੇਹਾ ਮੇਰਾ ਦੇਣ ਤੋਂ ਵੀ ਰਹਿ ਗਿਆ ਆ। ਆਪਾਂ ਨਾ ਬਿਜਲੀ ਦੇ ਖੰਭਿਆਂ ਦੇ ਮੈਂ ਬੇਲਾਂ ਬੂਲਾਂ ਚੜਾ ਦਿੰਦੇ ਆ ਮੋਟਰਾਂ ਦੇ ਕੋਠਿਆਂ ਤੇ, ਜ਼ਿਮੀਂਦਾਰ ਭਾਈਚਾਰਾ ਆਪਣਾ।
ਹਾਂਜੀ ਹਾਂਜੀ ਹਾਂਜੀ
ਉਹ ਸਾਡੇ ਕੱਲ ਨੌਜਵਾਨ ਮੁੰਡਾ ਨਾ ਹਫ਼ਤਾ ਕੁ ਪਹਿਲਾਂ ਉਹ ਵਿਚਾਰਾ ਉਹ ਬੇਲ ਤੋਰੀ ਤੋੜਨ ਗਿਆ ਹੋਣਾ ਆਪਣੇ ਪਰਿਵਾਰ ਵਾਸਤੇ ਸਬਜ਼ੀ ਵਾ।
ਹਾਂਜੀ, ਸਬਜ਼ੀ। ਹਾਂਜੀ,
ਉਹ ਲੋਹੇ ਦੀ ਪੈਪ ਸੀ ਸੌਰੀ, ਉਹ ਗੰਡਾਸਾ ਨਾ ਉਹਨੂੰ ਲੱਗ ਗਿਆ, ਉਹਦਾ ਪੈਪ ਬੈਲੈਂਸ ਵਿਗੜ ਗਿਆ, ਉੱਪਰ ਚੱਕਿਆ ਉਹ ਤਾਰ ਨੂੰ ਲੱਗ ਗਿਆ ਬਾਈ।
ਅੱਛਾ ਜੀ, ਅੱਛਾ ਜੀ,
ਉਹਦੇ ਉੱਥੇ ਅਚਾਨਕ ਬਸ ਸਾਰੇ ਸਰੀਰ ਚੋਂ ਹੀ ਧੂੰਆਂ ਨਿਕਲੇ। 26 ਸਾਲ ਦਾ ਮੁੰਡਾ ਤਾਂ ਯਾਰ, 2 ਸਾਲ ਵਿਆਹ ਨੂੰ ਹੋਏ ਤੇ ਬਸ ਰੋਟੀ ਨਹੀਂ ਪੱਕੀ ਸਾਰੇ ਪਿੰਡ 'ਚ।
ਹਾਂਜੀ, ਬਹੁਤ ਦੁੱਖ ਦੀ ਗੱਲ ਹੈ।
ਹਾਂ, ਇਹ ਤਾਂ ਚਲੋ ਇੱਕ ਸਰਦਾ ਨਹੀਂ ਹੈਗਾ ਰੋਟੀ ਖਾਏ ਬਗੈਰ ਵੀ, ਹਨਾ, ਕੰਮ ਕਰੇ ਬਗੈਰ ਵੀ ਨਹੀਂ ਸਰਦਾ।
ਚਲੋ ਕੰਮ ਤਾਂ ਹਰ, ਹਾਂ ਜੀ, ਬਿਲਕੁਲ ਨਾਲ ਦੇ ਚੱਲਦਾ ਜੀ। ਬਿਲਕੁਲ ਜੀ।
ਜੀ ਜਿਹਦਾ ਚਲੇਗਾ ਚਲੇਗਾ, ਤਕਲੀਫ ਸਾਰੇ ਪਿੰਡ ਨੂੰ ਬਹੁਤ ਆ। ਤਾਂ ਕਰਕੇ ਮੈਂ ਵੀ ਸੁਨੇਹਾ ਦੇਣਾ ਚਾਹੁੰਦਾ ਇੱਕ ਵੀ ਯਾਰ ਆ ਤਾਰਾਂ ਤੋਂ ਬਹੁਤ ਬਚ ਕੇ ਰਿਹਾ ਕਰੋ। ਹੁਣ ਕਪੈਨਾਂ ਚੱਲੀਆਂ ਖੇਤਾਂ 'ਚ, ਸੁੱਚ ਸੱਚ ਕੱਟ ਲਿਆ ਕਰੋ।
ਪਹਿਲੇ ਹਾਂ ਗੌਰ ਰੱਖੇ ਬੰਦਾ ਦੀ, ਹਨਾ।
ਹਾਂ, ਇੱਕ ਕਪੈਨ ਤੇ ਛਤਰੀ ਤੇ ਚੜ੍ਹ ਕੇ ਨਾ ਬੈਠਿਆ ਕਰੋ ਯਾਰ, ਤਾਰ ਲੱਗ ਜਾਂਦੀ ਆ, ਉਹ ਫਿਰ ਬੜਾ ਨੁਕਸਾਨ ਹੋ ਜਾਂਦਾ।
ਹਾਂਜੀ,
ਆਪਣਾ ਬਚਾਓ ਰੱਖੋ ਬਸ।
ਠੀਕ ਹੈ ਜੀ।
ਬਚਾਓ ਜੀ ਬਚਾਓ ਆ।
ਚਲੋ ਅੱਗੇ ਜਿਵੇਂ ਇੱਕ ਆਹ ਰਹੀ ਆਪਣੇ ਕੋਲ, ਜਰਸੀ ਰਹੀ ਆਪਣੇ ਕੋਲ ਜੀ।
ਇਹ ਜਰਸੀ ਕ੍ਰਾਸ।
ਹਾਂਜੀ।
ਇਹ ਫਾਰਮ ਚੋਂ ਆਈ ਹੋਈ ਆ ਬੱਚੀ, ਜੋੜਾ ਲਿਆ ਤਾਂ।
ਸੂਈ ਵੀ ਹੈ ਜੀ?
ਇਹ ਸੂਈ ਹੋਈ ਆ ਜੀ, ਉਹ ਆ ਬੱਚੀ ਆ ਜੀ ਇਹਦੀ ਆ 15 ਕੁ ਦਿਨ ਦੀ।
ਪਿੱਛੇ ਆ ਬੱਚੀ 15 ਕੁ ਦਿਨ ਦੀ ਸੂਈ ਵੀ ਆ ਤੇ ਦੁੱਧ ਅੱਛਾ, ਦੰਦੋਂ ਦੋ ਦੰਦ।
ਇਹ ਦੋ ਦੰਦ ਆ ਜੀ। ਹਾਂ, ਦੋ ਦੰਦ ਆ।
ਅੱਛਾ ਜੀ।
ਦੁੱਧ ਇਹਦੇ ਕੋਲ 10 11 ਕਿਲੋ ਆ ਜੀ, ਕੰਡੇ ਵਾਲਾ।
ਹਾਂਜੀ।
ਝੱਗ ਵਾਲਾ ਨਹੀਂ, ਕੰਡੇ ਵਾਲਾ ਹੈ।
ਠੀਕ ਹੈ ਜੀ।
ਇਹਨੂੰ ਇੱਕ ਆਦਤ ਆ, ਇਹ ਆਪਣਾ ਦੁੱਧ ਚੁੰਗਦੀ ਆ।
ਅੱਛਾ ਜੀ।
ਕੱਲ ਨੂੰ ਅਗਲਾ ਕਹੇ ਵੀ ਤੈਂ ਦੱਸਿਆ ਨਹੀਂ ਸਾਨੂੰ, ਪਰਸੋਂ ਹੀ ਪਤਾ ਲੱਗਿਆ।
ਹਾਂਜੀ।
ਉਹ ਵੀ ਡੈਡੀ ਨੇ ਚੋਰੀ ਫੜੀ ਆ ਇਹਦੀ।
ਠੀਕ ਹੈ, ਠੀਕ ਹੈ।
ਮੈਨੂੰ ਐ ਸੀ ਵੀ ਇੱਕ ਪਾਸਾ ਜਿਹਾ ਕਾਹਤੇ ਚੱਕਣ ਲੱਗ ਗਈ ਇਹ।
ਜਿਹੜਾ ਇੱਕ ਪਾਸਾ ਚੜਾਉਂਦੀ ਜੀ ਇਹ।
ਉਹ ਇਹ ਹੁਣ ਵੀ ਚੁੰਗਦੀ ਸੀ ਆ, ਮੂਹਰੀ ਬੰਨੀ ਨਹੀਂ ਨੌਕਰ ਨੇ ਆ, ਹੁਣ ਵੀ ਚਿੰਬੜੀ ਪਈ ਸੀ।
ਚੁੰਗਦੀ ਆ। ਆ ਹੁਣ ਵੀ ਚੁੰਬੜ ਗਈ ਸੀਗੀ, ਆ ਦੇਖ ਸਕਦੇ ਹੋ ਜੀ। ਬਾਕੀ ਥਾਂ ਤੋਂ
ਮੈਂ ਕਿਹਾ ਦਾਣਾ ਕਾਹਤੇ ਨਹੀਂ ਖਾਂਦੀ ਇਹ ਗੌਰੀ।
ਅੱਛਾ ਜੀ, ਉਹ ਦੁੱਧ ਪੀ ਲਿਆ ਫਿਰ।
ਦੁੱਧ ਭੁੱਖ ਮਾਰਦਾ।
ਲੋੜ ਆ ਜੀ। ਇਹਦਾ ਮੁੱਲ ਕਿੰਨਾ ਕਰਾਂਗੇ ਫਿਰ?
ਇਹ 50 ਦੀ ਦੇ ਦਾਂਗੇ।
50,000?
ਹਾਂ ਨਾ, ਉਹ ਬੱਚੀ ਦਾ 60 65 ਦੀ ਉਹ ਆ।
ਠੀਕ ਹੈ ਜੀ। ਅੱਗੇ ਜਿਵੇਂ ਬਾਈ ਇੱਕ ਆਹ ਬੱਚੀ ਆ ਗਈ ਨਾ ਆਪਣੇ ਕੋਲੇ।
ਹਾਂ ਜੀ, ਪੰਜਾਬ ਵਾਲੀ ਜਰਸੀ ਆ ਜੀ ਇਹ।
ਠੀਕ ਹੈ ਜੀ, ਤੇ ਕੀ ਡਿਟੇਲ ਹੈ ਇਹਦੀ?
ਇਹਦੀ ਮਾਂ ਮੈਂ ਗੋਬਿੰਦਗੜ੍ਹ ਸਾਡੇ ਲਾਲਾ ਜੀ ਨੂੰ ਦਿੱਤੀ ਸੀ।
ਹਾਂਜੀ।
ਪੇਟ 'ਚ ਗਈ ਸੀ ਇਹ ਉਦੋਂ।
ਅੱਛਾ, ਜਦੋਂ ਗਾਂ ਦਿੱਤੀ?
ਗਾਂ ਮੈਂ ਲਾਲਾ ਜੀ ਨੂੰ ਦਿੱਤੀ ਸੀ ਘਰ ਦੁੱਧ ਪੀਣ ਲਈ।
ਹਾਂਜੀ।
ਉਹ ਲਾਲਾ ਜੀ ਨੇ ਹੁਣ ਮੈਨੂੰ ਇਹ ਗਾਂ ਵੀ ਦੇਤੀ ਤੇ ਇਹਦੀ ਮਾਂ ਵੀ ਦੇਤੀ ਸੀ, ਇਹ ਵੀ ਦੇਤੀ ਸੀ।
ਅੱਛਾ ਜੀ।
ਤੇ ਉਹਨਾਂ ਨੇ ਇੱਕ ਜਰਸੀ ਹੋਰ ਲਈ ਆ ਮੈਥੋਂ ਦੁੱਧ ਪੀਣ ਵਾਸਤੇ।
ਠੀਕ ਹੈ ਜੀ।
ਇਹ 40 ਕੁ ਦਿਨ ਦੀ ਲਾਲਾ ਜੀ ਦੇ ਕਹਿਣ ਮੁਤਾਬਕ ਗੱਭਣ ਦੱਸਦੇ ਨੇ। ਦੇਖੋ, ਮੇਰੇ ਕੋਲ ਤਾਂ ਹੋਈ ਨਹੀਂ, ਮੈਂ ਐਵੇਂ ਝੂਠ ਮਾਰਾਂ।
ਹਾਂਜੀ।
ਉਹਨਾਂ ਨੇ ਕਿਹਾ ਸੀ ਵੀ ਇਹ 40 ਕੁ ਦਿਨ ਹੋ ਗਏ ਟੀਕਾ ਲੱਗੇ ਨੂੰ।
ਅੱਛਾ, ਹਜੇ ਆਪਾਂ ਮਤਲਬ ਖਾਲੀ ਮੰਨ ਕੇ ਉਹ
ਆਪਾਂ ਤਾਂ ਬਾਈ ਓਕਣੇ ਦੇਣੀ ਆ ਜਿਵੇਂ ਆਪਾਂ ਲਈ ਆ।
ਠੀਕ ਹੈ ਜੀ।
ਹਾਂ, ਜੇ ਕਿਤੇ 2-2.5 ਮਹੀਨੇ ਨੂੰ ਆਪਣੇ ਮਹੀਨੇ ਕੁ ਨੂੰ ਕਾਹਨੂੰ ਐਲੇ ਕਰਾਉਣੇ ਆ, ਗਰਮੀ ਬਹੁਤ ਆ।
ਹਾਂਜੀ।
ਜੇ ਕਿਤੇ ਚੈੱਕ ਹੋ ਗਈ ਫਿਰ ਤਾਂ ਬੱਚੀ ਦਾ ਕੋਈ ਲੇਖਾ ਹੀ ਹੈ ਪੁਲੀ ਪੁਲੀ ਮੈਂ ਕਹਿੰਦਾ ਜੀ ਉੱਥੇ ਕਿਤੇ ਘਾਟ ਤੀ ਕਾਸੇ ਦੀ।
ਇਹ ਤਾਂ ਕੋਈ ਲੇਖਾ ਨਹੀਂ, ਜਿਵੇਂ ਬੱਚੀ ਦੀ ਬਰੀਡ ਹੈ। ਪਲੀ ਪੁਲੀ ਚੰਗੀ ਆ।
ਸਠਾਣੀ ਜੀ ਬਹੁਤ ਸੇਵਾ ਕਰਦੇ ਸੀ ਇਹਦੀ।
ਸਹੀ ਗੱਲ ਹੈ। ਇਹਦਾ ਫਿਰ ਮੁੱਲ ਕਿੰਨਾ ਕਰਾਂਗੇ ਜੀ ਆਪਾਂ?
ਇਹ ਵੀਰੇ ਅੱਜ ਦਵਾਂਗੇ ਆਪਾਂ 35,000 ਦੀ।
35,000?
ਹਾਂ ਨਾ, ਠੀਕ ਆ ਨਾ ਗੱਲ?
ਚਲੋ।
35 ਦਾ ਮਾੜਾ ਮੋਟਾ 5-400 ਛੱਡਾਂਗੇ, ਉਹ ਕੋਈ ਫਾਇਦਾ ਨਹੀਂ ਬਹੁਤੀਆਂ ਗੱਲਾਂ ਦਾ।
ਚਲੋ, ਉਹ 'ਚ ਮਾਣ ਲਓ ਦੇਖ ਸਕਦੇ ਹੋ ਜੀ, ਸੋਹਣੇ ਪ੍ਰਿੰਟ ਦੇ ਵਿੱਚ ਜਰਸੀ ਪੰਜਾਬ ਵਾਲੀ ਬੱਚੀ ਹੈ ਜੀ, ਇਹ ਵਿਕਾਊ ਆ। ਬਾਕੀ ਜਿਵੇਂ ਉਧਰ ਗਾਵਾਂ ਦਾ ਤੁਹਾਨੂੰ ਜਿਹੜਾ ਤੁਹਾਨੂੰ ਪਸ਼ੂ ਪਸੰਦ ਆਇਆ, ਸੋ ਇੱਥੇ ਬਾਈ ਕੋਲੇ ਪਿੰਡ ਜੱਲਾ ਨੇੜੇ ਭਾਦਸੋਂ ਸਰਹੰਦ ਖੰਨਾ, ਇੱਥੇ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।